ਆਓ ਅਸੀਂ ਸਾਡਾ ਭਵਿੱਖ ਅਤੇ ਭਵਿੱਖਬਾਣੀਆਂ ਸਿਰਲੇਖ ਉਪਦੇਸ਼ ਨਾਲ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰੀਏ।
상고해보는 시간 갖도록 하겠습니다.
ਪਰਮੇਸ਼ਵਰ ਤੇ ਵਿਸ਼ਵਾਸ ਕਰਨ ਵਾਲਿਆਂ ਦਾ ਭਵਿੱਖ ਕੀ ਹੈ? ਜਦੋਂ ਉਹ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹਨ ਤਾਂ ਕੀ ਉਹ ਅਸਫਲ ਹੁੰਦੇ ਹਨ? ਸਾਡੇ ਭਵਿੱਖ ਦੇ ਸਬੰਧ ਬਾਰੇ ਪਰਮੇਸ਼ਵਰ ਨੇ ਸਾਨੂੰ ਬਾਈਬਲ ਵਿੱਚ ਬਹੁਤ ਸਾਰੇ ਵਚਨ ਦਿੱਤੇ ਹਨ।
내용의 말씀을 주셨습니다.
ਉਹਨਾਂ ਨੇ ਇੱਕ ਅਜਿਹੀ ਦੁਨੀਆ ਤਿਆਰ ਕੀਤੀ ਹੈ ਜਿੱਥੇ ਕੋਈ ਹੋਰ ਮੌਤ ਨਹੀਂ ਹੋਵੇਗੀ। ਉਹ ਦੁਨੀਆ ਭਰੇ ਆਨੰਦ ਅਤੇ ਖੁਸ਼ੀ ਨਾਲ ਭਰੀ ਹੋਵੇਗੀ।
창화함이 끊이지 아니하는 그런 세계가 될 것이다.
ਰਸੂਲ ਯੂਹੰਨਾ ਨੇ ਇੱਕ ਪ੍ਰਕਾਸ਼ ਦੇਖਿਆ ਅਤੇ ਇਸ ਨੂੰ ਬਾਈਬਲ ਵਿੱਚ ਦਰਜ ਕੀਤਾ।
참으로
ਪ੍ਰਕਾਸ਼ ਦੀ ਪੋਥੀ ਵਿੱਚ ਲਿਖਿਆ ਹੈ ਕਿ ਪਰਮੇਸ਼ਵਰ ਨੇ ਸਵਰਗੀ ਸੰਤਾਨਾਂ ਲਈ ਇੱਕ ਸ਼ਾਨਦਾਰ ਸੰਸਾਰ ਤਿਆਰ ਕੀਤਾ ਹੈ ਜੋ ਸ਼ਾਨ ਨਾਲ ਭਰਿਆ ਹੈ।
환희의 세계를 우리 하늘 자녀들을 위해서 하나님께서 마련하시고 예비하신다고 했습니다.
ਜਦੋਂ ਯਿਸੂ 2000 ਸਾਲ ਪਹਿਲਾਂ ਆਏ ਤਾਂ ਉਹਨਾਂ ਨੇ ਕਿਹਾ, ਮੇਰੇ ਪਿਤਾ ਦੇ ਘਰ ਵਿੱਚ ਬਹੁਤ ਸਾਰੇ ਕਮਰੇ ਹਨ। ਯਿਸੂ ਨੇ ਸਾਨੂੰ ਦੱਸਿਆ ਕਿ ਉਹ ਸਾਡੇ ਲਈ ਇੱਕ ਜਗ੍ਹਾ ਤਿਆਰ ਕਰਨ ਲਈ ਸਵਰਗ ਜਾ ਰਹੇ ਹਨ।
가신다. 이렇게도 또 알려주셨습니다.
ਇਹ ਕਿਸ ਤਰ੍ਹਾਂ ਦੀ ਜਗ੍ਹਾ ਹੈ?
과연 어떤 처소일까? 지금의 생활과는
ਇੱਕ ਸੋਹਣੀ ਦੁਨੀਆ ਜਿਸ ਦੀ ਤੁਲਨਾ ਵਰਤਮਾਨ ਜੀਵਨ ਨਾਲ ਨਹੀਂ ਕੀਤੀ ਜਾ ਸਕਦੀ, ਸਾਡੇ ਲਈ ਤਿਆਰ ਕੀਤੀ ਗਈ ਹੈ।
마련이 되어 있습니다.
ਇਸ ਨੂੰ ਪੂਰਾ ਕਰਨ ਲਈ ਪਰਮੇਸ਼ਵਰ ਨੇ ਬਾਈਬਲ ਵਿੱਚ ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ।
놓으셨습니다.
ਲੋਕ ਸਿਰਫ ਮੁਸ਼ਕਿਲਾਂ, ਪਰੇਸ਼ਾਨੀਆਂ ਅਤੇ ਕਸ਼ਟਾਂ ਦਾ ਅਹਿਸਾਸ ਕਰਦੇ ਹੋਏ ਨਿਰਾਸ਼ਾ ਵਿੱਚ ਆਪਣਾ ਭਵਿੱਖ ਪਾਉਂਦੇ ਹਨ।
이런 것만 가지고 절망적인 고통스러운 그들의 미래를 발견하곤 합니다.
ਇਸ ਲਈ ਲੋਕ ਕਹਿੰਦੇ ਹਨ, ਕੋਈ ਭਵਿੱਖ ਨਹੀਂ ਹੈ, ਅੱਗੇ ਹਨੇਰਾ ਹੈ।
이런 표현들을 많이 씁니다.
ਕਿਉਂਕਿ ਪਰਮੇਸ਼ਵਰ ਨੇ ਸਾਡੇ ਲਈ ਇੱਕ ਸ਼ਾਨਦਾਰ ਭਵਿੱਖ ਤਿਆਰ ਕੀਤਾ ਹੈ, ਇਸ ਲਈ ਸਾਨੂੰ ਅਜਿਹੇ ਪ੍ਰਗਟਾਵੇ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਹੈ ਨਾ? ਅੱਜ ਇਸ ਬਾਰੇ ਆਓ ਅਸੀਂ ਯਸਾਯਾਹ ਅਧਿਆਇ 14 ਵਿੱਚ ਪਰਮੇਸ਼ਵਰ ਦੇ ਵਚਨ ਤੇ ਨਜ਼ਰ ਪਾਈਏ।
한번 살펴보도록 합시다.
ਆਓ ਯਸਾਯਾਹ ਅਧਿਆਇ 14 ਵਚਨ 24 ਦੇਖੀਏ। ਆਓ ਵਚਨ 24 ਵੇਖੀਏ। ਸੈਨਾਂ ਦੇ ਯਹੋਵਾਹ ਨੇ ਸਹੁੰ ਖਾਧੀ।
맹세하여 가라사대.
ਪਰਮੇਸ਼ਵਰ ਅਕਸਰ ਸਹੁੰ ਨਹੀਂ ਖਾਂਦੇ ਹਨ। ਇਹ ਆਮ ਨਹੀਂ ਹੈ।
쓰지 않으시는데
ਆਓ ਅਸੀਂ ਧਿਆਨ ਨਾਲ ਦੇਖੀਏ ਕਿ ਉਹ ਅੱਗੇ ਕੀ ਕਹਿੰਦੇ ਹਨ, ਕਿਉਂਕਿ ਇਹ ਬਹੁਤ ਮਹੱਤਵਪੂਰਨ ਹੈ। ਸੈਨਾਂ ਦੇ ਯਹੋਵਾਹ ਨੇ ਸਹੁੰ ਖਾਧੀ ਕਿ ਨਿਸੰਗ ਜਿਵੇਂ ਮੈਂ ਠਾਣਿਆ, ਕੀ ਹੋਵੇਗਾ, ਤਿਵੇਂ ਹੋ ਜਾਵੇਗਾ। ਪਰਮੇਸ਼ਵਰ ਨੇ ਸਹੁੰ ਖਾਧੀ ਹੈ ਕਿ ਇਹ ਜ਼ਰੂਰ ਹੋਵੇਗਾ।
맹세로서 기록을 해 놓으셨습니다.
그러니 성경 66권은 누구의 말씀입니까?
ਫਿਰ, ਬਾਈਬਲ ਕਿਸ ਦਾ ਵਚਨ ਹੈ? ਇਹ ਪਰਮੇਸ਼ਵਰ ਦਾ ਵਚਨ ਅਤੇ ਵਿਚਾਰ ਹੈ, ਹੈ ਨਾ?
하나님의 말씀이시고 하나님의 생각 아니겠습니까? 또한 하나님께서 이루어가시고자 하시는 하나님의 경영이기도 합니다.
ਇਹ ਪਰਮੇਸ਼ਵਰ ਦਾ ਪ੍ਰਬੰਧਨ ਵੀ ਹੈ ਜਿਸ ਨੂੰ ਉਹ ਪੂਰਾ ਕਰਨਾ ਚਾਹੁੰਦੇ ਹਨ।
하나님의 생각과 하나님의 경영이 담겨 있는 그러한 내용이 이 성경입니다.
ਇਸ ਲਈ ਬਾਈਬਲ ਵਿੱਚ ਪਰਮੇਸ਼ਵਰ ਦੇ ਵਿਚਾਰ ਅਤੇ ਪ੍ਰਬੰਧਨ ਸ਼ਾਮਲ ਹਨ।
그럼 24절의 말씀 다시 보시면 만군의 여호와께서 맹세하여 가라사대 나의 생각한 것이 반드시 되며 나의 경영한 것이 반드시 어떠하다고요?
ਆਓ ਫਿਰ ਤੋਂ ਵਚਨ 24 ਵੇਖੀਏ। ਸੈਨਾਂ ਦੇ ਯਹੋਵਾਹ ਨੇ ਸਹੁੰ ਖਾਧੀ ਕਿ ਨਿਸੰਗ ਜਿਵੇਂ ਮੈਂ ਠਾਣਿਆ ਤਿਵੇਂ ਹੋ ਜਾਵੇਗਾ ਅਤੇ ਜਿਵੇਂ ਮੈਂ ਮਤਾ ਮਤਾਇਆ ਕੀ ਹੋਵੇਗਾ ਤਿਵੇਂ ਉਹ ਕਾਇਮ ਰਹੇਗਾ।
이룬다 했습니다.
ਫਿਰ, ਜੇਕਰ ਪਰਮੇਸ਼ਵਰ ਸਾਨੂੰ ਸਦੀਪਕ ਸਵਰਗ ਦਾ ਰਾਜ, ਇੱਕ ਸ਼ਾਨਦਾਰ ਭਵਿੱਖ ਅਤੇ ਭਰਪੂਰ ਆਨੰਦ ਦੇਣ ਦਾ ਵਾਅਦਾ ਕਰਦੇ ਹਨ, ਤਾਂ ਇਹ ਸਭ ਸੱਚ ਹੋ ਜਾਵੇਗਾ।
그렇다면 하나님께서 우리에게 영원한 천국을 주시고 휘황찬란한 미래를 허락하시고 날마다 넘쳐나는 행복을 주신다면 그것은 전부 이루어질 일이지, 하나의 어떤 공상 속에서 헛된 약속으로 그냥 내던져 놓는 이런 말과는 차원이 다르지 않습니까?
ਕੀ ਪਰਮੇਸ਼ਵਰ ਦਾ ਵਾਅਦਾ ਕਿਸੇ ਕਲਪਨਾ ਵਾਅਦੇ ਨਾਲੋਂ ਵੱਖਰਾ ਨਹੀਂ ਹੈ?
사람이 맹세를 한다고 해도 그 말들은 믿어줘야 됩니다.
ਜੇਕਰ ਕੋਈ ਵਿਅਕਤੀ ਸਹੁੰ ਖਾਵੇ ਤਾਂ ਬਾਕੀਆਂ ਨੂੰ ਉਸ ਦੀ ਗੱਲ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ, ਪਰ ਇੱਥੇ ਕਿਸ ਨੇ ਸਹੁੰ ਖਾਧੀ?
이 맹세는 누가 하신 맹세입니까?
ਪਰਮੇਸ਼ਵਰ ਨੇ ਸਹੁੰ ਖਾਧੀ ਹੈ।
하나님의 맹세.
ਸਾਨੂੰ ਪੂਰੀ ਤਰ੍ਹਾਂ ਵਿਸ਼ਵਾਸ ਕਰਨਾ ਚਾਹੀਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਨਿਸ਼ਚਿਤ ਤੌਰ ਤੇ ਪੂਰੀਆਂ ਹੋਣਗੀਆਂ ਅਤੇ ਉਸ ਮਿਹਨਤ ਲਈ ਲਗਨ ਨਾਲ ਦੌੜੋ ਜੋ ਪਰਮੇਸ਼ਵਰ ਨੇ ਸਾਨੂੰ ਦੇਣ ਦਾ ਵਾਅਦਾ ਕੀਤਾ ਹੈ।
반드시 이 모든 일들이 이렇게 되어질 것이라는 것을 우리는 절대적으로 믿고 열심히 또 하나님 주신 그 가르침 위에 있는 상급을 향해서 다름질할 수 있는 하늘 자녀들이 다 되셔야 되겠습니다. 자, 그렇다면 우리의 미래에 대해서 하나님께서 보여주신 요한계시록 21장의 말씀 먼저 한번 열어보도록 합시다.
ਸਭ ਤੋਂ ਪਹਿਲਾਂ, ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 21 ਵਿੱਚ ਸਾਡੇ ਭਵਿੱਖ ਬਾਰੇ ਪਰਮੇਸ਼ਵਰ ਦੇ ਵਚਨਾਂ ਉੱਤੇ ਇੱਕ ਨਜ਼ਰ ਮਾਰੀਏ। ਪ੍ਰਕਾਸ਼ ਦੀ ਪੋਥੀ ਅਧਿਆਇ 21।
요한계시록 21장.
ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 21 ਵਚਨ 4 ਵੇਖੀਏ।
요한계시록 21장 4절의 말씀 보시면 모든 눈물을 그 눈에서 씻기시며 다시는 사망이 없고 애통하는 것이나 곡하는 것이나 아픈 것이 다시 있지 아니하리니 처음 것들이 다 지나갔음이로라 했습니다.
ਅਤੇ ਉਹ ਉਹਨਾਂ ਦੀਆਂ ਅੱਖੀਆਂ ਤੋਂ ਹਰੇਕ ਹੰਝੂ ਪੂੰਝੇਗਾ ਅਤੇ ਹੁਣ ਅਗਾਂਹ ਨੂੰ ਮੌਤ ਨਾ ਹੋਵੇਗੀ, ਨਾ ਅਗਾਂਹ ਨੂੰ ਸੋਗ, ਨਾ ਰੋਣਾ, ਨਾ ਦੁੱਖ ਹੋਵੇਗਾ। ਪਹਿਲੀਆਂ ਗੱਲਾਂ ਜਾਂਦੀਆਂ ਰਹੀਆਂ।
이 세계가 하나님께서 약속하신 우리의 미래 세계를 단편적으로 압축해서 보여준 내용이라고 볼 수 있겠습니다.
ਅਸੀਂ ਕਹਿ ਸਕਦੇ ਹਾਂ ਕਿ ਇਹ ਸਾਡੇ ਭਵਿੱਖ ਦੀ ਦੁਨੀਆ ਦਾ ਇੱਕ ਨਮੂਨਾ ਹੈ ਜਿਸ ਦਾ ਪਰਮੇਸ਼ਵਰ ਨੇ ਸਾਡੇ ਨਾਲ ਵਾਅਦਾ ਕੀਤਾ ਹੈ।
다시는 무엇이 없다고요?
ਉੱਥੇ ਕੀ ਹੋਵੇਗਾ?
사망이 없고, 그 다음요 애통하는 것도 없고, 그 다음요 곡하는 것도 없고, 그 다음 아픈 것도 다시는 있지 않을 이와 같은 세계를 우리를 위해서 준비하시고 예비하고 계십니다.
ਉੱਥੇ ਕੋਈ ਮੌਤ ਨਹੀਂ ਹੋਵੇਗੀ। ਹੋਰ ਕੀ? ਕੋਈ ਸੋਗ ਨਹੀਂ ਹੋਵੇਗਾ। ਹੋਰ ਕੀ? ਉੱਥੇ ਕੋਈ ਰੋਣਾ ਨਹੀਂ ਹੋਵੇਗਾ ਅਤੇ ਦੁੱਖ ਵੀ ਨਹੀਂ ਹੋਵੇਗਾ। ਇਹ ਉਹ ਦੁਨੀਆ ਹੈ ਜਿਸ ਨੂੰ ਉਹ ਸਾਡੇ ਲਈ ਤਿਆਰ ਕਰ ਰਹੇ ਹਨ।
지금 보면 고통스러운 일도 많고 아픈 일도 많고 또 괴롭고 곤고한 일도 많은 세상 속에 우리가 살고 있습니다.
ਇੱਥੇ ਇਸ ਧਰਤੀ ਉੱਤੇ ਬਹੁਤ ਸਾਰੇ ਦੁੱਖ, ਪੀੜਾ, ਮੁਸ਼ਕਲ ਅਤੇ ਬਿਪਤਾਵਾਨ ਹਨ, ਪਰ ਪਰਮੇਸ਼ਵਰ ਦਾ ਰਾਜ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਕੋਈ ਦਰਦ ਜਾਂ ਪੀੜਾ ਜਾਂ ਸੋਗ ਜਾਂ ਦੁੱਖ ਨਹੀਂ ਹੈ।
장차 우리가 갈 하나님의 그 나라는 다시는 아픔도 없고 고통도 없고 또 애통하는 것도 없고 슬픈 것도 없고.
ਜ਼ਿਆਦਾ ਵਿਸਤਾਰ ਨਾਲ ਸਮਝਣ ਲਈ,
늙는 것도 없고
ਪਰਮੇਸ਼ਵਰ ਸਾਨੂੰ ਅਜਿਹੀ ਦੁਨੀਆ ਵਿੱਚ ਅਨੰਦ ਅਤੇ ਉਤਸ਼ਾਹ ਨਾਲ ਭਰਿਆ ਜੀਵਨ ਜਿਉਣ ਦੀ ਇਜਾਜ਼ਤ ਦੇਵੇਗਾ ਜਿੱਥੇ ਅਸੀਂ ਨਾ ਤਾਂ ਬਜ਼ੁਰਗ ਹੋਵਾਂਗੇ, ਨਾ ਹੀ ਬੁੱਢੇ ਹੋਵਾਂਗੇ ਅਤੇ ਜਿੱਥੇ ਸਮੇਂ ਅਤੇ ਸਥਾਨ ਦੀ ਕੋਈ ਸੀਮਾ ਨਹੀਂ ਹੋਵੇਗੀ।
기쁨이 기다리고 있고 즐거움과 행복이 넘쳐나는 이런 어떤 생애를 우리에게 허락하신다고 했습니다.
ਇਹ ਕਿਸ ਦੀ ਯੋਜਨਾ ਹੈ? ਇਹ ਪਰਮੇਸ਼ਵਰ ਦੀ ਯੋਜਨਾ ਹੈ। ਸੈਨਾਂ ਦੇ ਯਹੋਵਾਹ ਨੇ ਸਹੁੰ ਖਾਧੀ ਕਿ ਨਿਸੰਗ ਜਿਵੇਂ ਮੈਂ ਠਾਣਿਆ, ਕੀ ਹੋਵੇਗਾ, ਤਿਵੇਂ ਹੋ ਜਾਵੇਗਾ ਅਤੇ ਜਿਵੇਂ ਮੈਂ ਮਤਾ ਮਤਾਇਆ, ਕੀ ਹੋਵੇਗਾ, ਤਿਵੇਂ ਉਹ ਕਾਇਮ ਰਹੇਗਾ। ਇਹ ਸਾਡਾ ਭਵਿੱਖ ਹੈ। ਪਰਮੇਸ਼ਵਰ ਨੇ ਵਾਰ ਵਾਰ ਸਹੁੰ ਖਾ ਕੇ ਘੋਸ਼ਣਾ ਕੀਤੀ ਕਿ ਉਹ ਇਸ ਨੂੰ ਪੂਰਾ ਕਰਨਗੇ।
미래 우리의 모습들입니다.
ਅਸੀਂ ਅਕਸਰ ਸਿਰਫ ਇਸ ਗੱਲ ਤੇ ਧਿਆਨ ਕੇਂਦਰਿਤ ਕਰਦੇ ਹਾਂ ਕਿ ਅੱਜ ਅਸੀਂ ਕੌਣ ਹਾਂ ਅਤੇ ਸਾਡੇ ਮੌਜੂਦਾ ਹਾਲਾਤ ਕੀ ਹਨ।
여러 가지 불평과 원망과 고통스러운 그런 상황 속에 본인을 몰아넣습니다만
ਹਾਲਾਂਕਿ ਸਾਨੂੰ ਕਦੇ ਵੀ ਆਪਣੇ ਆਪ ਨੂੰ ਅਜਿਹੀ ਦਰਦਨਾਕ ਸਥਿਤੀਆਂ ਵਿੱਚ ਨਹੀਂ ਪੈਣ ਦੇਣਾ ਚਾਹੀਦਾ।
삶이라고 볼 수 있겠습니다.
ਜੇ ਅਸੀਂ ਉਸ ਸ਼ਾਨਦਾਰ ਜਗ੍ਹਾ ਤੇ ਉਸ ਅਦਭੁਤ ਦੁਨੀਆ ਵਿੱਚ ਹਿੱਸਾ ਨਹੀਂ ਲੈ ਸਕਦੇ, ਤਾਂ ਇਹ ਕਿੰਨਾ ਬਦਕਿਸਮਤ ਹੋਵੇਗਾ।
참여하지 못한다라고 한다면 얼마나 이게 참 안타까운 일입니까?
ਆਓ ਵਚਨ 5 ਨਾਲ ਜਾਰੀ ਰੱਖੀਏ।
말씀 한번 이어보도록 하겠습니다.
ਆਓ ਵਚਨ 5 ਵੇਖੀਏ।
보시면
ਅਤੇ ਉਹ ਜਿਹੜਾ ਸਿੰਘਾਸਨ ਉੱਤੇ ਬਿਰਾਜਮਾਨ ਹੈ ਬੋਲਿਆ, ਵੇਖ, ਮੈਂ, ਉਹ ਕੀ ਕਰ ਰਹੇ ਹਨ?
어떻게 한다고요? 새롭게 하노라
ਸਭੋ ਕੁਝ ਨਵਾਂ ਬਣਾਉਂਦਾ ਹਾਂ। ਅਸੀਂ ਇਸ ਰੂਪ ਵਿੱਚ ਨਹੀਂ ਰਹਾਂਗੇ, ਪਰ ਅਸੀਂ ਇੱਕ ਨਵੀਂ ਦੁਨੀਆ ਵਿੱਚ ਰਹਾਂਗੇ। ਪਰਮੇਸ਼ਵਰ ਨੇ ਕਿਹਾ ਕਿ ਮਾਸ ਅਤੇ ਲਹੂ ਉਸ ਆਤਮਿਕ ਸੰਸਾਰ ਵਿੱਚ ਪ੍ਰਵੇਸ਼ ਨਹੀਂ ਕਰ ਸਕਦੇ। ਸਾਰੀਆਂ ਚੀਜ਼ਾਂ ਦਾ ਨਵੀਨੀਕਰਨ ਕੀਤਾ ਜਾਵੇਗਾ। ਅਤੇ ਉਹਨਾਂ ਆਖਿਆ, ਲਿਖ, ਕਿਉਂ ਜੋ ਇਹ ਬਚਨ ਨਿਹਚਾ ਯੋਗ ਅਤੇ ਸੱਚ ਹਨ। ਪਰਮੇਸ਼ਵਰ ਸਾਨੂੰ ਇਸ ਦੁਨੀਆ ਵੱਲ ਅਗਵਾਈ ਕਰ ਰਹੇ ਹਨ।
이끌고 계십니다.
ਆਓ ਵਚਨ 7 ਵੇਖੀਏ। ਆਓ ਵਚਨ 7 ਤੇ ਇੱਕ ਨਜ਼ਰ ਮਾਰੀਏ।
이것을
ਜਿਹੜਾ ਜਿੱਤਣ ਵਾਲਾ ਹੈ ਉਹ ਇਹਨਾਂ ਪਦਾਰਥਾਂ ਦਾ ਅਧਿਕਾਰੀ ਹੋਵੇਗਾ ਅਤੇ ਮੈਂ ਉਹਦਾ ਪਰਮੇਸ਼ਵਰ ਹੋਵਾਂਗਾ ਅਤੇ ਉਹ ਮੇਰਾ ਪੁੱਤਰ ਹੋਵੇਗਾ।
하는 자들과
ਪਰ ਡਰਾਕਲਾਂ, ਬੇਪਰਤੀਤਿਆਂ, ਘਿਣਾਉਣਿਆਂ, ਖੂਨੀਆਂ, ਹਰਾਮਕਾਰਾਂ, ਜਾਦੂਗਰਾਂ, ਮੂਰਤੀ ਪੂਜਕਾਂ ਅਤੇ ਸਾਰਿਆਂ ਝੂਠਿਆਂ ਦਾ ਹਿੱਸਾ ਉਸ ਝੀਲ ਵਿੱਚ ਹੋਵੇਗਾ ਜਿਹੜੀ ਅੱਗ ਅਤੇ ਗੰਧਕ ਨਾਲ ਬਲਦੀ ਹੈ।
못에 참여하리니 둘째 사망이라 하고 했습니다.
ਇਹ ਦੂਈ ਮੌਤ ਹੈ। ਸਾਨੂੰ ਅਜਿਹੇ ਲੋਕ ਨਹੀਂ ਬਣਨਾ ਚਾਹੀਦਾ, ਸਗੋਂ ਸਾਨੂੰ ਉਸ ਚਮਕਦਾਰ ਦੁਨੀਆ ਵਿੱਚ ਜਾਣਾ ਚਾਹੀਦਾ ਹੈ ਜੋ ਪਰਮੇਸ਼ਵਰ ਨੇ ਸਾਨੂੰ ਦਿਖਾਇਆ ਹੈ।
그 미래 세계는
ਕੀ ਤੁਸੀਂ ਸਹਿਮਤ ਨਹੀਂ ਹੋ?
다 가야 할 것 아니겠습니까?
ਆਓ ਅਧਿਆਇ 22 ਤੇ ਜਾਈਏ। ਅਧਿਆਇ 22 ਵਚਨ 1। ਉਸਨੇ ਅੰਮ੍ਰਿਤ ਜਲ ਦੀ ਇੱਕ ਨਦੀ ਬਲੌਰ ਵਾਂਗ ਉੱਜਲ ਪਰਮੇਸ਼ਵਰ ਅਤੇ ਲੇਲੇ ਦੇ ਸਿੰਘਾਸਨ ਵਿੱਚੋਂ ਨਿਕਲਦੀ ਉਸ ਨਗਰੀ ਦੇ ਚੌਂਕ ਦੇ ਵਿਚਕਾਰ ਮੈਨੂੰ ਵਿਖਾਈ। ਉਸ ਨਦੀ ਦੇ ਉਰਾਰ ਪਾਰ ਜੀਵਨ ਦਾ ਬਿਰਛ ਹੈ ਜਿਹਨੂੰ 12 ਪ੍ਰਕਾਰ ਦੇ ਫਲ ਲੱਗਦੇ ਹਨ ਅਤੇ ਉਸ ਬਿਰਛ ਦੇ ਪੱਤੇ ਕੌਮਾਂ ਦੇ ਇਲਾਜ ਦੇ ਲਈ ਹਨ।
그 실과를 맺히고
ਅਤੇ ਹੁਣ ਅਗਾਂਹ ਨੂੰ ਕੋਈ ਸਰਾਪ ਨਾ ਹੋਵੇਗਾ ਅਤੇ ਪਰਮੇਸ਼ਵਰ ਅਤੇ ਲੇਲੇ ਦਾ ਸਿੰਘਾਸਨ ਉਸ ਵਿੱਚ ਹੋਵੇਗਾ ਅਤੇ ਉਹਦੇ ਦਾਸ ਉਹਦੀ ਉਪਾਸਨਾ ਕਰਨਗੇ।
보좌가 그 가운데 있으리니 그의 종들이 그를 섬기며
ਅਤੇ ਉਹਦਾ ਦਰਸ਼ਨ ਪਾਉਣਗੇ ਅਤੇ ਉਹਦਾ ਨਾਮ ਉਹਨਾਂ ਦੇ ਮੱਥਿਆਂ ਉੱਤੇ ਹੋਵੇਗਾ।
있으리라.
ਅਤੇ ਹੁਣ ਅਗਾਂਹ ਨੂੰ ਰਾਤ ਨਾ ਹੋਵੇਗੀ ਅਤੇ ਉਹਨਾਂ ਨੂੰ ਦੀਵੇ ਦੀ ਲੋਅ ਸਗੋਂ ਸੂਰਜ ਦੇ ਚਾਨਣ ਦੀ ਕੁਝ ਲੋੜ ਨਹੀਂ, ਕਿਉਂ ਜੋ ਪ੍ਰਭ ਪਰਮੇਸ਼ੁਰ ਉਹਨਾਂ ਨੂੰ ਚਾਨਣ ਕਰੇਗਾ ਅਤੇ ਉਹ ਜੁਗੋ ਜੁਗ ਰਾਜ ਕਰਨਗੇ।
왕노릇 하리로다 하였습니다.
ਇਸ ਧਰਤੀ ਤੇ ਹਰ ਕਿਸੇ ਦੀ ਸਮਾਜਿਕ ਸਥਿਤੀ ਵੱਖ-ਵੱਖ ਹੈ।
각각의 다양하겠습니다만 천국에서의 우리의
ਹਾਲਾਂਕਿ ਪਰਮੇਸ਼ਵਰ ਨੇ ਸਾਡੇ ਜੀਵਨ ਲਈ ਸਵਰਗ ਵਿੱਚ ਜੀਵਨ ਨੂੰ ਪਹਿਲਾਂ ਹੀ ਨਿਯੁਕਤ ਕਰ ਦਿੱਤਾ ਹੈ। ਜਦੋਂ ਸਾਡੇ ਵਿਸ਼ਵਾਸ ਦੇ ਜੀਵਨ ਦਾ ਇਹ ਸਮਾਂ ਖਤਮ ਹੋ ਜਾਵੇਗਾ, ਤਾਂ ਅਸੀਂ ਕਿੱਥੇ ਜਾਵਾਂਗੇ?
우리가 가야 할 곳은 어떤 곳입니까?
ਅਸੀਂ ਸਦੀਪਕ ਸਵਰਗ ਦੇ ਰਾਜ ਵਿੱਚ ਜਾਵਾਂਗੇ ਅਤੇ ਅਸੀਂ ਸਿਰਫ ਸਵਰਗੀ ਲੋਕਾਂ ਵਿੱਚੋਂ ਇੱਕ ਨਹੀਂ ਹੋਵਾਂਗੇ।
백성 중에 한 사람으로 끝나는 것이 아니라
ਅਸੀਂ ਸਦਾ ਲਈ ਰਾਜਿਆਂ ਦੇ ਰੂਪ ਵਿੱਚ ਸ਼ਾਸਨ ਕਰਾਂਗੇ।
것이다 했습니다.
ਇਸ ਨੂੰ ਸਧਾਰਨ ਰੂਪ ਵਿੱਚ ਕਹੀਏ ਤਾਂ, ਵਿਸ਼ਵਾਸ ਦੇ ਜੀਵਨ ਦਾ ਹਰ ਪਲ ਉਹ ਸਮਾਂ ਹੈ ਜੋ ਸਾਨੂੰ ਪਰਮੇਸ਼ਵਰ ਦੁਆਰਾ ਦਿੱਤਾ ਗਿਆ ਹੈ, ਜੋ ਚਾਹੁੰਦੇ ਹਨ ਕਿ ਅਸੀਂ ਸਵਰਗ ਵਿੱਚ ਰਾਜਿਆਂ ਦੇ ਰੂਪ ਵਿੱਚ ਸ਼ਾਸਨ ਕਰੀਏ।
모든 어떤 시간이라는 걸 생각할 때
ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਨੂੰ ਅੱਜ ਦੀਆਂ ਮੁਸ਼ਕਲਾਂ ਅਤੇ ਦੁੱਖਾਂ ਤੇ ਜਿੱਤ ਪ੍ਰਾਪਤ ਕਰਨੀ ਚਾਹੀਦੀ ਹੈ ਅਤੇ ਪਰਮੇਸ਼ਵਰ ਦੇ ਰਾਜ ਵਿੱਚ ਪ੍ਰਵੇਸ਼ ਕਰਨਾ ਚਾਹੀਦਾ ਹੈ।
하나님의 나라에 도달할 수 있는 여러분과 제가 꼭 되셔야 되겠습니다.
ਇਹੀ ਕਾਰਨ ਹੈ ਕਿ ਬਾਈਬਲ ਸਾਨੂੰ ਬਹੁਤ ਸਾਰੀਆਂ ਸਿੱਖਿਆਵਾਂ ਦਿੰਦੀ ਹੈ ਜੋ ਕਹਿੰਦੀ ਹੈ, ਸਾਨੂੰ ਇਹ ਨਹੀਂ ਕਰਨਾ ਚਾਹੀਦਾ ਜਾਂ ਸਾਨੂੰ ਇਹ ਨਹੀਂ ਕਰਨਾ ਚਾਹੀਦਾ। ਜੇ ਅਸੀਂ ਅਜਿਹੇ ਲੋਕ ਬਣਦੇ ਹਾਂ, ਤਾਂ ਅਸੀਂ ਪਰਮੇਸ਼ਵਰ ਦੇ ਸਦੀਪਕ ਰਾਜ ਦੇ ਵਾਰਿਸ ਹੋ ਸਕਦੇ ਹਾਂ। ਇਹ ਸਭ ਕੁਝ ਬਾਈਬਲ ਵਿੱਚ ਲਿਖਿਆ ਹੈ।
기록이 다 되어 있습니다.
ਇਸ ਲਈ ਅਸੀਂ ਅੱਜ ਪਰਮੇਸ਼ਵਰ ਦੇ ਹੁਕਮਾਂ ਅਨੁਸਾਰ ਸਬਤ ਦਾ ਦਿਨ ਮਨਾ ਰਹੇ ਹਾਂ।
지키고 있습니다.
ਔਰਤ ਮੈਂਬਰ ਓੜ੍ਹਨੀ ਪਾਉਂਦੀਆਂ ਹਨ।
머리에 수건도 쓰고 있습니다.
ਇਸ ਤੋਂ ਇਲਾਵਾ ਅਸੀਂ ਪਰਬਾਂ ਨੂੰ ਵੀ ਮਨਾਉਂਦੇ ਹਾਂ। ਅਸੀਂ ਨਵੇਂ ਨੇਮ ਦੇ ਸਾਰੇ ਨਿਯਮਾਂ ਦਾ ਪਾਲਣ ਕਰਦੇ ਹਾਂ ਅਤੇ ਖੁਸ਼ਖਬਰੀ ਦਾ ਪ੍ਰਚਾਰ ਕਰਦੇ ਹਾਂ। ਇਹ ਸਾਰੀਆਂ ਚੀਜ਼ਾਂ ਭਵਿੱਖ ਲਈ ਆਸ਼ੀਸ਼ਾਂ ਇਕੱਠੀਆਂ ਕਰ ਰਹੀਆਂ ਹਨ, ਹੈ ਨਾ?
축복을 쌓아가고 있는 것 아니겠습니까?
ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 21 ਵਚਨ 21 ਉੱਤੇ ਜਾਈਏ। ਆਓ ਅਸੀਂ ਅਧਿਆਇ 21 ਵਚਨ 21 ਉੱਤੇ ਇੱਕ ਨਜ਼ਰ ਪਾਈਏ। ਅਤੇ 12 ਦਰਵਾਜ਼ੇ 12 ਮੋਤੀ ਸਨ। ਇੱਕ ਇੱਕ ਦਰਵਾਜ਼ਾ ਇੱਕ ਇੱਕ ਮੋਤੀ ਦਾ ਸੀ, ਅਤੇ ਉਸ ਨਗਰੀ ਦਾ ਚੌਂਕ ਨਖਾਲਸ। ਇਹ ਕਿਸ ਚੀਜ਼ ਦਾ ਸੀ? ਸੋਨੇ ਦਾ ਸੀ, ਨਿਰਮਲ ਸ਼ੀਸ਼ੇ ਵਰਗਾ। ਲੋਕ ਸੋਨਾ ਪਸੰਦ ਕਰਦੇ ਹਨ, ਹੈ ਨਾ? ਹਾਲਾਂਕਿ ਜਦੋਂ ਅਸੀਂ ਸਵਰਗ ਵਿੱਚ ਜਾਵਾਂਗੇ, ਤਾਂ ਇਹ ਬੇਕਾਰ ਹੋ ਜਾਵੇਗਾ। ਵਚਨ 22, ਮੈਂ ਉਸ ਵਿੱਚ ਕੋਈ ਹੈਕਲ ਨਾ ਵੇਖੀ, ਕਿਉਂ ਜੋ ਪ੍ਰਭ ਪਰਮੇਸ਼ੁਰ ਸਰਬ ਸ਼ਕਤੀਮਾਨ ਅਤੇ ਲੇਲਾ ਉਹਦੀ ਹੈਕਲ ਹੈ। ਆਓ ਅਸੀਂ ਵਚਨ 23 ਵੇਖੀਏ। ਅਤੇ ਉਸ ਨਗਰੀ ਨੂੰ ਸੂਰਜ ਦੀ ਕੁਝ ਲੋੜ ਨਹੀਂ, ਨਾ ਚੰਦਰਮਾ ਦੀ ਭਈ ਉਹ ਉਸ ਉੱਤੇ ਚਮਕਣ, ਕਿਉਂ ਜੋ ਪਰਮੇਸ਼ੁਰ ਦੇ ਤੇਜ ਨੇ ਉਹਨੂੰ ਚਾਨਣ ਕੀਤਾ ਅਤੇ ਲੇਲਾ ਉਹਦੀ ਜੋਤ ਹੈ। ਅਤੇ ਕੌਮਾਂ ਉਹਦੇ ਚਾਨਣੇ ਦੇ ਆਸਰੇ ਫਿਰਨਗੀਆਂ ਅਤੇ ਧਰਤੀ ਤੇ ਰਾਜੇ ਆਪਣੀ ਸ਼ਾਨ ਉਸ ਵਿੱਚ ਲਿਆਉਣਗੇ। ਅਤੇ ਉਹਦੇ ਦਰਵਾਜ਼ੇ ਦਿਨ ਨੂੰ ਕਦੇ ਬੰਦ ਨਾ ਹੋਣਗੇ, ਕਿਉਂ ਜੋ ਰਾਤ ਤਾਂ ਉੱਥੇ ਹੋਣੀ ਹੀ ਨਹੀਂ।
ਅਤੇ ਉਹ ਕੌਮਾਂ ਦੀ ਸ਼ਾਨ ਅਤੇ ਮਾਣ ਉਸ ਵਿੱਚ ਲਿਆਉਣਗੇ। ਪਰ ਕੋਈ ਅਪਵਿੱਤਰ ਵਸਤ ਜਾਂ ਕੋਈ ਘਿਣਾਉਣਾ ਅਤੇ ਝੂਠਾ ਕੰਮ ਕਰਨ ਵਾਲਾ ਉਸ ਵਿੱਚ ਕਦੇ ਨਾ ਵੜੇਗਾ, ਪਰ ਨਿਰੇ ਉਹ ਜਿਹੜੇ ਲੇਲੇ ਦੀ ਜੀਵਨ ਦੀ ਪੋਥੀ ਵਿੱਚ ਲਿਖੇ ਹੋਏ ਹਨ।
생명책에 기록된 자들뿐이라 했습니다.
ਆਓ ਅਸੀਂ ਸਾਡਾ ਭਵਿੱਖ ਅਤੇ ਭਵਿੱਖਬਾਣੀਆਂ ਸਿਰਲੇਖ ਉਪਦੇਸ਼ ਨਾਲ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰੀਏ।
된 사람들이 들어올 수 있는 이러한 세계라는 것을 성경은 또 우리에게 알려주고 있습니다.
ਇਹ ਕਿਸ ਦੀਆਂ ਯੋਜਨਾਵਾਂ ਹਨ?
생각이라고요?
ਉਹ ਪਰਮੇਸ਼ਵਰ ਦੀਆਂ ਯੋਜਨਾਵਾਂ ਹਨ। ਇਹ ਵੀ ਪਰਮੇਸ਼ਵਰ ਦੀ ਯੋਜਨਾ ਹੈ।
경영입니다.
ਸਾਨੂੰ ਇਸ ਦੁਨੀਆ ਵਿੱਚ ਅਗਵਾਈ ਕਰਨ ਲਈ, ਤਾਂ ਜੋ ਅਸੀਂ ਸਦਾ ਲਈ ਰਾਜ ਕਰ ਸਕੀਏ, ਪਰਮੇਸ਼ਵਰ ਸਾਡੇ ਵਿੱਚੋਂ ਹਰੇਕ ਨੂੰ ਆਪਣਾ ਜੀਵਨ ਦਿੰਦੇ ਹਨ।
위해서 하나님께서는 우리에게 각자의 삶을 주십니다.
ਹਰੇਕ ਵਿੱਚ ਕੁਝ ਕਮਜ਼ੋਰੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਸਿਰਫ ਉਹੀ ਜਾਣਦੇ ਹਨ। ਕਿਉਂਕਿ ਪਰਮੇਸ਼ਵਰ ਸਭ ਕੁਝ ਜਾਣਦੇ ਹਨ, ਇਸ ਲਈ ਉਹਨਾਂ ਨੇ ਇਸ ਵਿਅਕਤੀ ਨੂੰ, ਜੋ ਗਲਤ ਹੈ, ਉਸ ਨੂੰ ਸੁਧਾਰਨ ਲਈ, ਮਜ਼ਬੂਤ ਬਣਾਉਣ ਲਈ ਇਹ ਮੁਸ਼ਕਿਲ ਦਿੱਤੀ ਹੈ। ਕਿਰਪਾ ਕਰਕੇ ਇਸ ਨੂੰ ਧਿਆਨ ਵਿੱਚ ਰੱਖੋ ਕਿ ਪਰਮੇਸ਼ਵਰ ਨੇ ਸਾਨੂੰ ਅੱਜ ਦਾ ਜੀਵਨ ਸਾਡੀ ਕਮੀ ਨੂੰ ਪੂਰਾ ਕਰਨ ਲਈ ਦਿੱਤਾ ਹੈ।
명심하시고
ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਅੱਜ ਦੇ ਜੀਵਨ ਨੂੰ ਇਸ ਵਿਸ਼ਵਾਸ ਨਾਲ ਜੀਵੋਗੇ ਕਿ ਸਵਰਗ ਜ਼ਰੂਰ ਮੌਜੂਦ ਹੈ।
모두가 꼭 되어 주시기를 부탁드리겠습니다.
ਕੀ ਇਸ ਲਈ ਬਾਈਬਲ ਸਾਨੂੰ ਸਵਰਗ ਤੋਂ ਆਏ ਪਰਦੇਸੀ ਅਤੇ ਬਾਹਰੀ ਨਹੀਂ ਕਹਿੰਦੇ?
외국인이다, 나그네다 그렇게 표현하지 않았습니까?
ਆਓ ਅਸੀਂ ਇਬਰਾਨੀਆਂ ਅਧਿਆਇ 11 ਤੇ ਜਾਈਏ। ਇਬਰਾਨੀਆਂ ਅਧਿਆਇ 11 ਵਚਨ 13। ਇਹ ਸਭੇ ਨਿਹਚਾ ਵਿੱਚ ਮਰ ਗਏ ਅਤੇ ਉਹਨਾਂ ਨੂੰ ਦਿੱਤੇ ਹੋਏ ਬਚਨ ਪ੍ਰਾਪਤ ਨਾ ਹੋਏ, ਪਰ ਉਹ ਦੂਰੋਂ ਉਹਨਾਂ ਨੂੰ ਵੇਖ ਕੇ ਜੀ ਆਇਆਂ ਨੂੰ ਆਖਿਆ ਅਤੇ ਮੰਨ ਲਿਆ ਭਈ ਅਸੀਂ ਧਰਤੀ ਉੱਤੇ ਓਪਰੇ ਅਤੇ ਪਰਦੇਸੀ ਹਾਂ।
또 땅에서는 하는 이 대목은
ਧਰਤੀ ਉੱਤੇ ਦਾ ਅਰਥ ਹੈ ਇਸ ਦੁਨੀਆ ਵਿੱਚ।
외국인과 나그네로라 증거하였다고 했습니다.
ਉਹਨਾਂ ਨੇ ਕਿਹਾ, ਇਹ ਧਰਤੀ ਮੇਰਾ ਘਰ ਨਹੀਂ ਹੈ, ਇਹ ਮੇਰਾ ਦੇਸ਼ ਨਹੀਂ ਹੈ।
이 땅에 살면서 외국인이다.
ਉਹਨਾਂ ਨੇ ਆਪਣੇ ਆਪ ਨੂੰ ਵਿਦੇਸ਼ੀ ਅਤੇ ਬਾਹਰੀ ਦੱਸਿਆ।
표현한다고 했습니다.
ਆਓ ਅਸੀਂ ਵਚਨ 14 ਵੇਖੀਏ। ਕਿਉਂਕਿ ਜਿਹੜੇ ਅਜਿਹੀਆਂ ਗੱਲਾਂ ਆਖਦੇ ਹਨ, ਉਹ ਪ੍ਰਗਟ ਕਰਦੇ ਹਨ ਭਈ ਅਸੀਂ ਆਪਣੇ ਵਤਨ ਨੂੰ ਭਾਲਦੇ ਹਾਂ ਅਤੇ ਜੇ ਉਸ ਦੇਸ ਨੂੰ ਜਿਸ ਤੋਂ ਨਿਕਲ ਆਏ ਸਨ ਚੇਤੇ ਰੱਖਦੇ ਹਾਂ, ਉਹਨਾਂ ਨੂੰ ਮੁੜ ਜਾਣ ਦਾ ਵੇਲਾ ਹੁੰਦਾ।
본향을
ਪਰ ਹੁਣ ਉਹ ਉਸ ਤੋਂ ਉੱਤਮ, ਉੱਤਮ ਦੇਸ਼ ਕਿਹੜਾ ਹੈ? ਅਰਥਾਤ ਸੁਰਗੀ ਦੇਸ ਨੂੰ ਲੋਚਦੇ ਹਨ।
했습니다.
ਸਦੀਪਕ ਸਵਰਗ ਦਾ ਰਾਜ, ਇੱਕ ਉੱਤਮ ਦੇਸ਼ ਸਾਡਾ ਸਦੀਪਕ ਘਰ ਹੈ।
우리가 돌아갈 영원한 고향입니다.
ਬਹੁਤੇ ਲੋਕ ਨਹੀਂ ਜਾਣਦੇ ਕਿ ਉਹ ਕਿੱਥੋਂ ਆਏ ਹਨ ਅਤੇ ਉਹ ਨਹੀਂ ਜਾਣਦੇ ਕਿ ਉਹ ਕਿੱਥੇ ਜਾ ਰਹੇ ਹਨ।
사람들이 이 지구상에는 대다수라고 볼 수 있겠습니다.
ਹਾਲਾਂਕਿ ਪਰਮੇਸ਼ਵਰ ਸਾਡੀ ਮੌਜੂਦਗੀ ਦੀ ਸ਼ੁਰੂਆਤ ਅਤੇ ਅੰਤ ਜਾਣਦੇ ਹਨ।
계십니다.
ਪਰਮੇਸ਼ਵਰ ਸਾਨੂੰ ਦੱਸਦੇ ਹਨ ਕਿ ਸਾਡਾ ਜੱਦੀ ਘਰ ਕਿੱਥੇ ਹੈ।
있습니까?
ਜੇਕਰ ਸਾਡਾ ਜੱਦੀ ਘਰ ਸਵਰਗ ਹੈ, ਤਾਂ ਅਸੀਂ ਇਸ ਧਰਤੀ ਤੇ ਓਪਰਿਆਂ ਅਤੇ ਪਰਦੇਸੀਆਂ ਦੇ ਰੂਪ ਵਿੱਚ ਕਿਉਂ ਆਏ ਹਾਂ?
이 땅에 온 겁니까?
ਆਖਰਕਾਰ, ਅਸੀਂ ਸਵਰਗ ਦੇ ਰਾਜ ਵਿੱਚ ਸੀ, ਪਰ ਅਸੀਂ ਆਪਣੇ ਪਾਪਾਂ ਕਾਰਨ ਇਸ ਧਰਤੀ ਤੇ ਆਏ ਹਾਂ।
죄 때문에 왔고 이
ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਇਸ ਧਰਤੀ ਉੱਤੇ ਆਪਣਾ ਜੀਵਨ ਜਿਉਣ ਤੋਂ ਬਾਅਦ ਅਸੀਂ ਸਦੀਪਕ ਸਵਰਗ ਦੇ ਰਾਜ ਵਿੱਚ ਵਾਪਸ ਜਾ ਸਕਦੇ ਹਾਂ।
영원한 천국
ਮੈਨੂੰ ਆਸ ਹੈ ਕਿ ਅਸੀਂ ਉਸ ਉੱਤਮ ਦੁਨੀਆ ਨੂੰ ਕਦੇ ਨਹੀਂ ਛੱਡਾਂਗੇ।
하나님께서 그리 예비를 해놓으셨으니까 여러분 한 사람도 이 영화로운 세계 놓치지 않길 바라겠습니다.
ਲੂਕਾ ਵਿੱਚ ਕੀ ਅਮੀਰ ਆਦਮੀ ਅਤੇ ਲਾਜ਼ਰ ਦੇ ਦ੍ਰਿਸ਼ਟਾਂਤ ਵਿੱਚ ਸਵਰਗ ਅਤੇ ਨਰਕ ਦਾ ਜ਼ਿਕਰ ਨਹੀਂ ਹੈ?
않습니까?
ਅਮੀਰ ਆਦਮੀ ਪਰਮੇਸ਼ਵਰ ਨੂੰ ਚੰਗੀ ਤਰ੍ਹਾਂ ਨਹੀਂ ਜਾਣਦਾ ਸੀ ਅਤੇ ਉਸ ਦਾ ਪਰਮੇਸ਼ਵਰ ਉੱਤੇ ਵਿਸ਼ਵਾਸ ਨਹੀਂ ਸੀ।
갖지 않았고
ਇਸ ਕਾਰਨ ਉਸਨੇ ਸਦੀਪਕ ਨਰਕ ਵਿੱਚ ਦੁੱਖ ਝੱਲਿਆ।
세세토록 고난을 당하는 장면이
ਮੈਂ ਪ੍ਰਾਰਥਨਾ ਕਰਦਾ ਹਾਂ ਕਿ ਸਾਡੇ ਸਵਰਗੀ ਪਰਿਵਾਰ ਦੇ ਮੈਂਬਰ ਅਜਿਹੀ ਜਗ੍ਹਾ ਤੇ ਕਦੇ ਨਹੀਂ ਜਾਣਗੇ।
가지 않는 하늘 가족들이 다 되었으면 좋겠습니다.
ਸਾਡੇ ਭਵਿੱਖ ਬਾਰੇ ਪਰਮੇਸ਼ਵਰ ਨੇ ਸਾਨੂੰ ਬਾਈਬਲ ਵਿੱਚ ਇਹ ਵਚਨ ਦਿੱਤੇ ਹਨ।
말씀을 주셨는데 그
ਸਾਨੂੰ ਸ਼ਾਨਦਾਰ ਸਥਾਨ ਤੇ ਜਾਣ ਲਈ ਕੁਝ ਚੀਜ਼ਾਂ ਹਨ ਜੋ ਪਰਮੇਸ਼ਵਰ ਨੇ ਸਾਡੇ ਲਈ ਇਸ ਧਰਤੀ ਤੇ ਕਰਨ ਲਈ ਤਿਆਰ ਕੀਤੀਆਂ ਹਨ।
하나님께서 준비해 놓으신 게 있습니다. 자, 이
ਸਾਨੂੰ ਇਸ ਮਾਰਗ ਤੇ ਚੱਲਣਾ ਚਾਹੀਦਾ ਹੈ।
가야 됩니다.
ਜੇਕਰ ਨਹੀਂ, ਤਾਂ ਅਸੀਂ ਉਸ ਸ਼ਾਨਦਾਰ ਸੰਸਾਰ ਵਿੱਚ ਪ੍ਰਵੇਸ਼ ਨਹੀਂ ਕਰ ਸਕਾਂਗੇ।
하나님께서
ਇਸ ਲਈ ਪਰਮੇਸ਼ਵਰ ਇਸ ਧਰਤੀ ਉੱਤੇ ਆਏ ਅਤੇ ਲੇਲਾ ਬਣੇ ਤਾਂ ਜੋ ਅਸੀਂ ਉਹਨਾਂ ਦਾ ਪਾਲਣ ਕਰ ਸਕੀਏ।
따라오게끔 하셨습니다.
ਇਸ ਲਈ ਪ੍ਰਕਾਸ਼ ਦੀ ਪੋਥੀ ਅਧਿਆਇ 14 ਵਿੱਚ ਬਾਈਬਲ ਸਾਨੂੰ ਕੀ ਕਰਨ ਲਈ ਕਹਿੰਦੀ ਹੈ? ਇਹ ਸਾਨੂੰ ਦੱਸਦੀ ਹੈ ਕਿ ਜਿੱਥੇ ਕਿਤੇ ਲੇਲਾ ਜਾਂਦਾ ਹੈ, ਉਹ ਉਸ ਦੇ ਪਿੱਛੇ ਹੋ ਜਾਂਦੇ ਹਨ। ਨਾਲੇ ਜਦੋਂ ਅਸੀਂ ਮੀਕਾਹ ਅਧਿਆਇ 4 ਵਚਨ 1 ਤੋਂ ਪੜ੍ਹਦੇ ਹਾਂ, ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ ਜਦੋਂ ਉਹ ਸਾਨੂੰ ਅੰਤ ਦੇ ਦਿਨਾਂ ਵਿੱਚ ਆਪਣੇ ਤਰੀਕੇ ਸਿਖਾਉਂਦੇ ਹਨ? ਸਾਨੂੰ ਉਹਨਾਂ ਦੀਆਂ ਸਿੱਖਿਆਵਾਂ ਦਾ ਪਾਲਣ ਕਰਨਾ ਚਾਹੀਦਾ ਹੈ। ਅਜਿਹਾ ਕਿਉਂ ਹੈ? ਉਹ ਸਾਨੂੰ ਕਿੱਥੇ ਲੈ ਜਾਂਦੇ ਹਨ? ਸਦੀਪਕ ਸਵਰਗ ਦੇ ਰਾਜ ਵੱਲ ਸਾਨੂੰ ਉਸ ਦੁਨੀਆ ਨੂੰ ਦੇਖਣਾ ਚਾਹੀਦਾ ਹੈ। ਇੱਕ ਮੈਂਬਰ ਨੇ ਅੱਜ ਬਹੁਤ ਸਾਰੇ ਫਲ ਪੈਦਾ ਕੀਤੇ, ਇਹ ਚੰਗੀ ਗੱਲ ਹੈ। ਇੱਕ ਮੈਂਬਰ 10 ਸਾਲ ਜਾਂ 20 ਸਾਲਾਂ ਤੋਂ ਸੱਚਾਈ ਵਿੱਚ ਹੈ, ਇਹ ਵੀ ਚੰਗੀ ਗੱਲ ਹੈ।
그러나
ਹਾਲਾਂਕਿ ਇਹ ਮਹੱਤਵਪੂਰਨ ਹੈ ਕਿ ਅਸੀਂ ਅੱਜ ਪਿਤਾ ਦੀ ਇੱਛਾ ਅਨੁਸਾਰ ਜੀ ਰਹੇ ਹਾਂ ਜਾਂ ਨਹੀਂ।
과연 아버지의 뜻을 따르고 있는가? 이것이 이제 우리에게 중요한 일이라고 볼 수 있겠습니다.
ਪਰਮੇਸ਼ਵਰ ਨੇ ਕਿਹਾ ਕਿ ਉਹਨਾਂ ਦੇ ਵਿਚਾਰ ਅਤੇ ਉਹਨਾਂ ਦੀ ਯੋਜਨਾ ਜ਼ਰੂਰ ਪੂਰੀ ਹੋਵੇਗੀ।
하셨는데 하나님께서 이런
ਪਰਮੇਸ਼ਵਰ ਨੇ ਸਾਡੇ ਲਈ ਸਵਰਗ ਦਾ ਇਹ ਸ਼ਾਨਦਾਰ ਰਾਜ ਤਿਆਰ ਕੀਤਾ ਹੈ ਅਤੇ ਸਾਨੂੰ ਰਸਤਾ ਦਿਖਾਇਆ ਹੈ।
일러 주셨습니다.
ਇਬਰਾਨੀਆਂ ਦਾ ਅਧਿਆਇ 9, ਆਓ ਵਚਨ 15 ਵੇਖੀਏ।
ਆਓ ਇਬਰਾਨੀਆਂ ਅਧਿਆਇ 9 ਵਚਨ 15 ਉੱਤੇ ਇੱਕ ਨਜ਼ਰ ਮਾਰੀਏ। ਇਸੇ ਕਾਰਨ ਉਹ, ਇਹ ਯਿਸੂ ਮਸੀਹ ਹਨ। ਉਹ ਨਵੇਂ ਨੇਮ ਦਾ ਵਿਚੋਲਾ ਹੈ ਕਿਉਂਕਿ ਇੱਕ ਮੌਤ ਹੋਈ ਹੈ ਜਿਹੜੀ ਪਹਿਲੇ ਨੇਮ ਦੇ ਅਪਰਾਧਾਂ ਤੋਂ ਛੁਡਾਉਂਦੀ ਹੈ ਪਈ ਉਹ, ਦੂਜੇ ਸ਼ਬਦਾਂ ਵਿੱਚ, ਉਹ ਸਵਰਗੀ ਸੰਤਾਨਾਂ ਹਨ ਜਿਹੜੇ ਸੱਦੇ ਹੋਏ ਹਨ। ਉਹ ਕੀ ਪ੍ਰਾਪਤ ਕਰਨਗੇ? ਸਦੀਪਕਾਲ ਦੇ ਵਿਰਸੇ ਦੇ ਵਾਅਦੇ ਨੂੰ ਪ੍ਰਾਪਤ ਕਰਨ।
부르심을 입은 자로 하여금 영원한 기업에 뭘 얻게 하려 한다고요? 약속을 얻게 하려 한다고 했습니다.
ਵਾਅਦਾ ਕੀਤਾ ਗਿਆ ਸਦੀਪਕ ਵਿਰਾਸਤ ਉਹਨਾਂ ਦੀਆਂ ਸੰਤਾਨਾਂ ਨੂੰ ਸਵਰਗ ਦਾ ਰਾਜ ਦੇਣ ਦਾ ਵਾਅਦਾ ਹੈ, ਹੈ ਨਾ?
허락하시겠다는 약속 아니겠습니까?
ਇਸ ਵਾਅਦੇ ਨੂੰ ਪੂਰਾ ਕਰਨ ਲਈ ਪਰਮੇਸ਼ਵਰ ਕਿਸ ਤਰ੍ਹਾਂ ਦੇ ਨੇਮ ਦਾ ਵਿਚੋਲਾ ਬਣੇ?
중보가 되었다고요?
ਪਰਮੇਸ਼ਵਰ ਉਸ ਕੰਮ ਨੂੰ ਪੂਰਾ ਕਰਨ ਲਈ ਨਵੇਂ ਨੇਮ ਦਾ ਵਿਚੋਲਾ ਬਣੇ।
역할을 해주셨고 중재자 역할을 하나님께서 이 땅에 오셔서 하고 계시는 것입니다.
ਇਸ ਲਈ ਕੀ ਉਹ ਲੋਕ ਜੋ ਨਵੇਂ ਨੇਮ ਵਿੱਚ ਨਹੀਂ ਹਨ, ਸਵਰਗ ਦੇ ਸਦੀਪਕ ਰਾਜ ਵਿੱਚ ਪ੍ਰਵੇਸ਼ ਕਰ ਸਕਦੇ ਹਨ? ਕੀ ਇਸ ਲਈ ਬਾਈਬਲ ਸਾਨੂੰ ਸਵਰਗ ਤੋਂ ਆਏ ਪਰਦੇਸੀ ਅਤੇ ਬਾਹਰੀ ਨਹੀਂ ਕਹਿੰਦੀ?
수행하라는 것 아니겠습니까?
ਅਸੀਂ ਸਬਤ ਦੇ ਦਿਨ, ਪਸਾਹ ਅਤੇ ਪਰਬਾਂ ਨੂੰ ਮਨਾਉਂਦੇ ਹਾਂ। ਅਸੀਂ ਇਸ ਤੋਂ ਇਲਾਵਾ ਨਵੇਂ ਨੇਮ ਦੇ ਬਪਤਿਸਮੇ ਦਾ ਵੀ ਪਾਲਣ ਕਰਦੇ ਹਾਂ। ਕੀ ਪਰਮੇਸ਼ਵਰ ਦੀਆਂ ਸਾਰੀਆਂ ਸਿੱਖਿਆਵਾਂ ਪ੍ਰਤੀ ਆਗਿਆ ਨੂੰ ਮੰਨਣ ਵਾਲਾ ਜੀਵਨ ਜੀਣਾ ਸਾਡੇ ਭਵਿੱਖ ਲਈ ਨਹੀਂ ਹੈ?
미래를 위해서 아니겠습니까?
ਸਾਨੂੰ ਸਾਰਿਆਂ ਨੂੰ ਆਲਸੀ ਨਾ ਬਣਨ ਦੀ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਆਓ ਦੇਖੀਏ ਕਿ ਪਰਮੇਸ਼ਵਰ ਨੇ ਨਵੇਂ ਨੇਮ ਵਿੱਚ ਕੀ ਵਾਅਦਾ ਕੀਤਾ ਹੈ। ਯਿਰਮੀਯਾਹ ਅਧਿਆਇ 31 ਵਚਨ 31 ਵਿੱਚ।
31장 31절의 말씀 봅니다.
ਆਓ ਅਧਿਆਇ 31 ਵਚਨ 31 ਉੱਤੇ ਇੱਕ ਨਜ਼ਰ ਪਾਈਏ। ਵੇਖੋ, ਉਹ ਦਿਨ ਆ ਰਹੇ ਹਨ, ਯਹੋਵਾਹ ਦਾ ਵਾਕ ਹੈ, ਕਿ ਮੈਂ ਇਸਰਾਏਲ ਦੇ, ਉਹ ਕੀ ਬੰਨਣਗੇ, ਘਰਾਣੇ ਨਾਲ ਅਤੇ ਯਹੂਦਾਹ ਦੇ ਘਰਾਣੇ ਨਾਲ ਇੱਕ ਨਵਾਂ ਨੇਮ ਬੰਨਾਂਗਾ। ਪਰਮੇਸ਼ਵਰ ਨੇ ਮਨੁੱਖਜਾਤੀ ਨੂੰ ਨਵਾਂ ਨੇਮ ਇਸ ਲਈ ਦਿੱਤਾ ਹੈ ਤਾਂ ਜੋ ਅਸੀਂ ਸਦੀਪਕ ਸਵਰਗ ਦੇ ਰਾਜ ਨੂੰ ਪ੍ਰਾਪਤ ਕਰ ਸਕੀਏ।
천국을 유업으로 받을 수 있도록 하게 하기 위해서
ਕੀ ਇਹ ਇਸ ਲਈ ਨਹੀਂ ਹੈ ਕਿ ਉਹ ਨਵੇਂ ਨੇਮ ਨਾਲ ਇਸ ਧਰਤੀ ਉੱਤੇ ਆਏ?
가지고 오신 것 아니겠습니까?
ਫਿਰ ਵੀ, ਕੀ ਲੋਕ ਨਵੇਂ ਨੇਮ ਦਾ ਸਬਤ ਮਨਾਉਂਦੇ ਹਨ? ਨਹੀਂ, ਉਹ ਨਹੀਂ ਮੰਨਦੇ। ਨਵੇਂ ਨੇਮ ਦੇ ਪਸਾਹ ਬਾਰੇ ਕੀ? ਕੀ ਉਹਨਾਂ ਕੋਲ ਨਵੇਂ ਨੇਮ ਦਾ ਸੀਯੋਨ ਹੈ ਜਾਂ ਨਵੇਂ ਨੇਮ ਦੇ ਪਰਬ ਹਨ? ਸੰਸਾਰ ਉਹਨਾਂ ਵਿੱਚੋਂ ਕਿਸੇ ਦਾ ਵੀ ਪਾਲਣ ਨਹੀਂ ਕਰਦਾ। ਕੀ ਬਾਈਬਲ ਵਿੱਚ ਦਿੱਤੇ ਗਏ ਸਾਰੇ ਵਾਅਦੇ ਅੱਜ ਸੀਯੋਨ ਦੀਆਂ ਸੰਤਾਨਾਂ ਨਾਲ ਕੀਤੇ ਗਏ ਪਰਮੇਸ਼ਵਰ ਦੇ ਵਾਅਦੇ ਨਹੀਂ ਹਨ?
위해서 하나님께서 하신 약속 아니겠습니까?
ਕੀ ਅਸੀਂ ਇਹ ਸੋਚ ਕੇ ਪ੍ਰਚਾਰ ਨਹੀਂ ਕਰਦੇ ਕਿ ਆਓ ਉਸ ਸੋਹਣੇ ਸੰਸਾਰ ਵਿੱਚ ਚੱਲੀਏ ਜਿਸ ਨੂੰ ਪਰਮੇਸ਼ਵਰ ਨੇ ਸਾਡੇ ਲਈ ਤਿਆਰ ਕੀਤਾ ਹੈ?
하고 있는 것이 전도 아니겠습니까?
ਆਓ ਅਸੀਂ ਯਿਰਮੀਯਾਹ ਅਧਿਆਇ 31 ਨਾਲ ਜਾਰੀ ਰੱਖੀਏ। ਆਓ ਅਧਿਆਇ 31 ਵਚਨ 33 ਉੱਤੇ ਜਾਈਏ। ਇਹ ਉਹ ਨੇਮ ਹੈ ਜਿਹੜਾ ਮੈਂ ਉਹਨਾਂ ਦਿਨਾਂ ਦੇ ਪਿੱਛੋਂ ਇਸਰਾਏਲ ਦੇ ਘਰਾਣੇ ਨਾਲ ਬੰਨ੍ਹਾਂਗਾ, ਯਹੋਵਾਹ ਦਾ ਵਾਕ ਹੈ, ਮੈਂ ਆਪਣੀ ਬਿਵਸਥਾ ਨੂੰ ਉਹਨਾਂ ਦੇ ਅੰਦਰ ਰੱਖਾਂਗਾ ਅਤੇ ਉਹਨਾਂ ਦੇ ਦਿਲਾਂ ਉੱਤੇ ਲਿਖਾਂਗਾ। ਮੈਂ ਉਹਨਾਂ ਦਾ ਪਰਮੇਸ਼ੁਰ ਹੋਵਾਂਗਾ ਅਤੇ ਉਹ ਮੇਰੀ ਪਰਜਾ ਹੋਣਗੇ।
그들은 내 백성이 될 것이라고 했습니다.
ਪਰਮੇਸ਼ਵਰ ਨੇ ਕਿਹਾ, ਮੈਂ ਆਪਣੀ ਬਿਵਸਥਾ ਨੂੰ ਉਹਨਾਂ ਦੇ ਅੰਦਰ ਰੱਖਾਂਗਾ। ਇਹ ਬਿਵਸਥਾ ਕੀ ਹੈ? ਇਹ ਨਵੇਂ ਨੇਮ ਦੀ ਬਿਵਸਥਾ ਹੈ। ਇਹ ਪਰਮੇਸ਼ਵਰ ਦੀ ਯੋਜਨਾ ਹੈ ਜੋ ਜ਼ਰੂਰ ਪੂਰੀ ਹੋਵੇਗੀ।
하나님의 경영입니다.
ਆਓ ਵਚਨ 34 ਦੇਖੀਏ। ਉਹ ਫੇਰ ਕਦੀ ਹਰੇਕ ਆਪਣੇ ਗੁਆਂਢੀ ਨੂੰ ਅਤੇ ਹਰੇਕ ਆਪਣੇ ਭਰਾ ਨੂੰ ਨਾ ਸਿਖਲਾਏਗਾ ਭਈ ਯਹੋਵਾਹ ਨੂੰ ਜਾਣੋ, ਕਿਉਂ ਜੋ ਉਹ ਸਾਰਿਆਂ ਦੇ ਸਾਰੇ ਉਹਨਾਂ ਦੇ ਛੋਟੇ ਤੋਂ ਵੱਡੇ ਤੀਕ ਮੈਨੂੰ ਜਾਣ ਲੈਣਗੇ, ਯਹੋਵਾਹ ਦਾ ਵਾਕ ਹੈ, ਕਿਉਂ ਜੋ ਮੈਂ ਉਹਨਾਂ ਦੀ ਉਹ ਕੀ ਮਾਫ਼ ਕਰਨਗੇ? ਬਦੀ ਨੂੰ ਮਾਫ਼ ਕਰਾਂਗਾ ਅਤੇ ਉਹਨਾਂ ਦੇ ਪਾਪ ਫੇਰ ਚੇਤੇ ਨਾ ਕਰਾਂਗਾ।
다시는 그 죄를 기억지 아니하리라. 여호와의 말이니라 하고 했습니다.
ਨਵੇਂ ਨੇਮ ਦੁਆਰਾ ਪਰਮੇਸ਼ਵਰ ਸਾਡੀਆਂ ਬੁਰਾਈਆਂ ਨੂੰ ਮਾਫ਼ ਕਰਨਗੇ ਅਤੇ ਸਾਡੇ ਪਾਪਾਂ ਨੂੰ ਦੂਰ ਕਰਨਗੇ।
없애주시겠다고 했습니다.
ਕਿਉਂਕਿ ਨਵਾਂ ਨੇਮ ਇੱਕ ਅਜਿਹੀ ਕੀਮਤੀ ਸਚਾਈ ਹੈ ਜੋ ਸਾਡੇ ਭਵਿੱਖ ਨੂੰ ਰੌਸ਼ਨ ਕਰਦੀ ਹੈ, ਤਾਂ ਕਿ ਅਸੀਂ ਨਵੇਂ ਨੇਮ ਦਾ ਸਬਤ ਅਤੇ ਪਸਾਹ ਮਨਾ ਰਹੇ ਹਾਂ।
새 언약 안식일을 지키고 새 언약의 유월절 규례를 지키고 있는 것 아니겠습니까?
ਸਾਨੂੰ ਜੋ ਭਵਿੱਖ ਦਿੱਤਾ ਗਿਆ ਹੈ, ਉਹ ਸੱਚਮੁੱਚ ਸੋਹਣਾ ਅਤੇ ਸ਼ਾਨਦਾਰ ਹੈ।
찬란한 미래입니다.
ਭਾਵੇਂ ਅਸੀਂ ਇਸ ਦੁਨੀਆ ਵਿੱਚ ਉੱਚੀ ਪਦਵੀ ਤੇ ਨਹੀਂ ਹਾਂ, ਫਿਰ ਵੀ ਪਰਮੇਸ਼ਵਰ ਨੇ ਸਵਰਗ ਦੇ ਰਾਜਿਆਂ ਦੇ ਰੂਪ ਵਿੱਚ ਸਾਡਾ ਭਵਿੱਖ ਬਣਾਇਆ ਹੈ।
왕들로 하나님께서 설계하고 계십니다.
ਇਸ ਲਈ ਆਓ ਅਸੀਂ ਸਿਰਫ ਅੱਜ ਦੇ ਜੀਵਨ ਵਿੱਚ ਬੰਨ੍ਹੇ ਨਾ ਰਹੀਏ, ਸਗੋਂ ਸਵਰਗ ਵੱਲ ਦੌੜੀਏ।
바라보고 달려갑시다.
Bible ਕਹਿੰਦੀ ਹੈ ਕਿ ਇੱਕ ਮਨੁੱਖ ਨੂੰ 70 ਸਾਲ ਦਾ ਸਮਾਂ ਦਿੱਤਾ ਗਿਆ ਹੈ ਜਾਂ ਤਾਕਤ ਨਾਲ 80 ਸਾਲ ਹੋ ਜਾਵੇ। ਇਹ ਔਸਤ ਜੀਵਨ ਕਾਲ ਹੈ।
어떤 연수가 그렇다는 것입니다.
ਇਸ ਤਰ੍ਹਾਂ ਜਿਨ੍ਹਾਂ ਨੇ ਉਹਨਾਂ 70 ਤੋਂ 80 ਸਾਲਾਂ ਦੌਰਾਨ ਨਵੇਂ ਨੇਮ ਨੂੰ ਸਿੱਖਿਆ ਹੈ, ਉਹ ਸੱਚਮੁੱਚ ਧੰਨ ਹਨ।
된 사람들입니다.
ਹਾਲਾਂਕਿ ਬਹੁਤ ਸਾਰੇ ਲੋਕਾਂ ਨੂੰ ਅਜੇ ਤੱਕ ਅਜਿਹੀ ਆਸ਼ੀਸ਼ ਨਹੀਂ ਮਿਲੀ ਹੈ। ਕੀ ਪਰਮੇਸ਼ਵਰ ਸਾਨੂੰ ਸਾਮਰੀਆ ਵਿੱਚ ਅਤੇ ਧਰਤੀ ਦੇ ਬੰਨੇ ਤੱਕ ਇਸ ਖੁਸ਼ਖਬਰੀ ਦਾ ਪ੍ਰਚਾਰ ਕਰਨ ਲਈ ਨਹੀਂ ਕਹਿੰਦੇ ਹਨ? ਆਓ ਅਸੀਂ ਲਗਨ ਨਾਲ ਪ੍ਰਚਾਰ ਕਰੀਏ। ਅਜਿਹਾ ਕਰਕੇ ਆਓ ਅਸੀਂ ਉਹਨਾਂ ਲੋਕਾਂ ਦੀ ਅਗਵਾਈ ਕਰੀਏ ਜੋ ਹਨੇਰੇ ਦੀ ਦੁਨੀਆ ਵਿੱਚ ਹਨ, ਉਹਨਾਂ ਨੂੰ ਜੋਤੀ ਦੀ ਦੁਨੀਆ ਵੱਲ ਲੈ ਜਾਈਏ, ਤਾਂ ਜੋ ਅਸੀਂ ਇੱਕ ਸ਼ਾਨਦਾਰ ਭਵਿੱਖ ਵੱਲ ਹੱਥ ਵਧਾ ਸਕੀਏ।
제가 꼭 되시길 바라겠습니다.
ਅਸੀਂ ਨਵੇਂ ਨੇਮ ਵਿੱਚ ਹਾਂ। ਸਾਡੇ ਕੋਲ ਇਸ ਤੋਂ ਇਲਾਵਾ ਸਵਰਗੀ ਮਾਤਾ ਵੀ ਹੈ, ਜੋ ਨਵੇਂ ਨੇਮ ਦੀ ਅਸਲੀਅਤ ਹੈ। ਫਿਰ ਕੀ ਦੁਨੀਆ ਵਿੱਚ ਇਸ ਤੋਂ ਵੱਧ ਸ਼ਾਨਦਾਰ ਸਥਾਨ ਹੋ ਸਕਦਾ ਹੈ?
영광스러운 자리가 있을 수 있습니까?
그러니 하나님께서 좋은 곳이기 때문에 우리에게 그 장소를 소개해 주지 않았습니까?
ਕਿਉਂਕਿ ਇਹ ਬਹੁਤ ਵਧੀਆ ਜਗ੍ਹਾ ਹੈ, ਤਾਂ ਕੀ ਪਰਮੇਸ਼ਵਰ ਨੇ ਸਾਨੂੰ ਇਸ ਬਾਰੇ ਜਾਣੂ ਨਹੀਂ ਕਰਵਾਇਆ? ਪਰਮੇਸ਼ਵਰ ਨੇ ਸਾਨੂੰ ਕਿੱਥੇ ਪ੍ਰਵੇਸ਼ ਕਰਨ ਲਈ ਕਿਹਾ?
어디로 들어가라고 소개했습니까?
ਸਾਨੂੰ ਪਰਮੇਸ਼ਵਰ ਦੀ ਆਵਾਜ਼ ਸੁਣਨੀ ਚਾਹੀਦੀ ਹੈ, ਜਿਨ੍ਹਾਂ ਨੇ ਸਾਡੇ ਲਈ ਅਜਿਹਾ ਸ਼ਾਨਦਾਰ ਭਵਿੱਖ ਤਿਆਰ ਕੀਤਾ ਹੈ।
이런 어떤 찬란한 미래를 예비하신 하나님의 음성에 귀를 기울여야 우리 예레미야 4장 5절의 말씀 보도록 합니다.
ਆਓ ਅਸੀਂ ਯਿਰਮੀਯਾਹ ਅਧਿਆਇ 4 ਵਚਨ 5 ਦੇਖੀਏ। ਆਓ ਅਸੀਂ ਅਧਿਆਇ 4 ਵਚਨ 5 ਦੇਖੀਏ।
4장 5절의 말씀 보시면 너희는 유다에 선포하며 예루살렘에 공포하여 이르기를 이 땅에서 나팔을 불라 하며 또 크게 외쳐 이르기를 너희는 모이라 우리가 견고한 성으로 들어가자 하고.
ਯਹੂਦਾਹ ਵਿੱਚ ਦੱਸੋ ਅਤੇ ਯਰੂਸ਼ਲਮ ਵਿੱਚ ਸੁਣਾਓ ਅਤੇ ਆਖੋ, ਭਈ ਦੇਸ ਵਿੱਚ ਤੁਰ੍ਹੀ ਫੂਕੋ, ਉੱਚੀ ਦੇ ਕੇ ਪੁਕਾਰੋ ਅਤੇ ਆਖੋ, ਇਕੱਠੇ ਹੋ ਜਾਓ ਭਈ ਅਸੀਂ ਗੜ੍ਹ ਵਾਲੇ ਸ਼ਹਿਰਾਂ ਵਿੱਚ ਚੱਲੀਏ।
그 견고한 성 이름이 뭡니까?
ਗੜ੍ਹ ਵਾਲੇ ਸ਼ਹਿਰ ਦਾ ਨਾਮ ਕੀ ਹੈ? ਇਹ ਸੀਯੋਨ ਹੈ।
시온입니다.
ਤੁਸੀਂ ਸੀਯੋਨ ਵਿੱਚ ਝੰਡਾ ਉੱਚਾ ਕਰੋ, ਪਨਾਹ ਲਈ ਨੱਠੋ ਅਤੇ ਖਲੋਵੋ ਨਾ।
시온을 향하여 기호를 세우라. 도피하라. 지체하지 말라 하고 했습니다.
ਬਾਈਬਲ ਸਾਨੂੰ ਗੜ੍ਹ ਵਾਲੇ ਸ਼ਹਿਰ ਸੀਯੋਨ ਵਿੱਚ ਭੱਜਣ ਨੂੰ ਸਿਖਾਉਂਦੀ ਹੈ।
그 견고한 성 시온으로 빨리 들어가라.
ਜੇ ਇਹ ਪਰਮੇਸ਼ਵਰ ਦਾ ਵਚਨ ਹੈ, ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ?
하나님께서 말씀하신 일이라고 한다면 그 시온은 참으로 빛나는 곳이고 영화로운 곳이고 찬란한 곳입니다.
ਸੀਯੋਨ ਸੱਚਮੁੱਚ ਇੱਕ ਚਮਕਦਾਰ ਅਤੇ ਸ਼ਾਨਦਾਰ ਸਥਾਨ ਹੈ।
예.
ਕੀ ਪਰਮੇਸ਼ਵਰ ਸਾਨੂੰ ਸਦੀਪਕ ਜੀਵਨ, ਮੁਕਤੀ ਅਤੇ ਪਾਪਾਂ ਦੀ ਮਾਫੀ ਦੀ ਆਸ਼ੀਸ਼ ਸੀਯੋਨ ਵਿੱਚ ਨਹੀਂ ਦਿੰਦੇ?
거기에서 하나님께서는 영생이라는 축복도 허락하시고 구원도 베푸시고 죄 사함의 은혜도 내려주신 것 아니겠습니까? 예. 저와 여러분은 시온에 지금 들어와 있나요?
ਕੀ ਤੁਸੀਂ ਅਤੇ ਮੈਂ ਹੁਣ ਸੀਯੋਨ ਵਿੱਚ ਹਾਂ?
예, 들어와 있습니다.
ਹਾਂ, ਅਸੀਂ ਸੀਯੋਨ ਵਿੱਚ ਹਾਂ।
예. 이 시온으로 불러주신 엘로힘 하나님, 아버지 하나님, 어머니 하나님께 영원한 감사와 존귀와 영광을 돌리면서 우리에게 지금 예언되어 있는 미래에 항상 집중할 수 있는 우리가 되어야 되겠습니다.
ਆਓ ਅਸੀਂ ਐਲੋਹੀਮ ਪਰਮੇਸ਼ਵਰ, ਪਿਤਾ ਪਰਮੇਸ਼ਵਰ ਅਤੇ ਮਾਤਾ ਪਰਮੇਸ਼ਵਰ ਨੂੰ ਸਦੀਪਕ ਧੰਨਵਾਦ, ਆਦਰ ਅਤੇ ਮਹਿਮਾ ਦੇਈਏ, ਜਿਨ੍ਹਾਂ ਨੇ ਸਾਨੂੰ ਸੀਯੋਨ ਵਿੱਚ ਬੁਲਾਇਆ ਹੈ ਅਤੇ ਹਮੇਸ਼ਾ ਉਸ ਭਵਿੱਖ ਉੱਤੇ ਧਿਆਨ ਕੇਂਦਰਿਤ ਕਰੀਏ ਜਿਸ ਦੀ ਸਾਡੇ ਲਈ ਭਵਿੱਖਬਾਣੀ ਕੀਤੀ ਗਈ ਹੈ।
오늘 내가 이런 어려움이 있는데, 이런 어떤 괴로움이 있는데, 이런 고통이 있는데 여기에 빠져버리게 된다면 미래를 잃어버릴 수가 있습니다.
ਜੇ ਅਸੀਂ ਆਪਣੇ ਆਪ ਨੂੰ ਵਰਤਮਾਨ ਮੁਸ਼ਕਲਾਂ ਵਿੱਚ ਇਹ ਸੋਚਦੇ ਹੋਏ ਡੁਬੋ ਦਈਏ ਕਿ ਮੈਂ ਇਹਨਾਂ ਮੁਸ਼ਕਿਲਾਂ ਦਾ ਸਾਹਮਣਾ ਕਰ ਰਿਹਾ ਹਾਂ ਜਾਂ ਮੈਂ ਇਹਨਾਂ ਦੁੱਖਾਂ ਤੋਂ ਪੀੜਤ ਹਾਂ, ਤਾਂ ਅਸੀਂ ਆਪਣਾ ਭਵਿੱਖ ਗੁਆ ਸਕਦੇ ਹਾਂ।
한 사람도 빠짐없이 다시는 사망도 없고 애통하는 것도 없고 고통도 없고 항상 기쁨과 즐거움이 찬란하게 피어나는 그런 영화로운 천국 세계에서 세세토록 영생과 복락을 누릴 수 있는 우리 하늘 가족들 꼭 되시길 부탁하겠습니다.
ਮੈਨੂੰ ਆਸ ਹੈ ਕਿ ਸਾਡੇ ਸਾਰੇ ਸਵਰਗੀ ਪਰਿਵਾਰ ਦੇ ਮੈਂਬਰ ਸਵਰਗ ਦੇ ਵਡਿਆਈ ਭਰੇ ਰਾਜ ਵਿੱਚ ਸਦੀਪਕ ਜੀਵਨ ਅਤੇ ਆਸ਼ੀਸ਼ਾ ਦਾ ਆਨੰਦ ਲੈਣ ਵਿੱਚ ਯੋਗ ਹੋਣਗੇ, ਜਿੱਥੇ ਕੋਈ ਮੌਤ, ਸੋਗ ਜਾਂ ਦਰਦ ਨਹੀਂ ਹੋਵੇਗਾ, ਪਰ ਆਨੰਦ ਅਤੇ ਖੁਸ਼ੀ ਸ਼ਾਨਦਾਰ ਢੰਗ ਨਾਲ ਬਰਸਦੀ ਰਹੇਗੀ।
예, 우리의 고향이 어디라고 했습니까?
ਸਾਡਾ ਜੱਦੀ ਘਰ ਕਿੱਥੇ ਹੈ?
히브리서 11장 13절부터 쭉 보니까 천국이라고 이렇게 알려주고 있습니다.
ਇਹ ਕਹਿੰਦਾ ਹੈ ਕਿ ਸਾਡਾ ਜੱਦੀ ਘਰ ਸਵਰਗ ਦਾ ਰਾਜ ਹੈ।
그 천국을 잃지 않는 여러분과 제가 꼭 되도록 합시다.
ਆਓ ਅਸੀਂ ਸਵਰਗ ਦੇ ਰਾਜ ਨੂੰ ਨਾ ਗੁਆਈਏ।
그리고 천국에 갈 수 있도록끔 세운할 진리의 도를 교훈하시고 가르쳐 주신 아버지 하나님, 어머니 하나님께 영원한 감사와 존귀와 영광을 돌리는 우리 하늘 가족들 다 되시길 부탁드리겠습니다.
ਮੈਂ ਆਪਣੇ ਸਾਰੇ ਸਵਰਗੀ ਪਰਿਵਾਰ ਦੇ ਮੈਂਬਰਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਪਿਤਾ ਪਰਮੇਸ਼ਵਰ ਅਤੇ ਮਾਤਾ ਪਰਮੇਸ਼ਵਰ ਨੂੰ ਸਾਨੂੰ ਨਵਾਂ ਨੇਮ ਸਿਖਾਉਣ ਲਈ ਸਦੀਪਕ ਧੰਨਵਾਦ, ਆਦਰ ਅਤੇ ਵਡਿਆਈ ਦੇਣ ਤਾਂ ਜੋ ਅਸੀਂ ਸਵਰਗ ਦੇ ਰਾਜ ਵਿੱਚ ਜਾ ਸਕੀਏ। ਇਸ ਨਾਲ ਮੈਂ ਅੱਜ ਦੇ ਉਪਦੇਸ਼ ਨੂੰ ਸਮਾਪਤ ਕਰਨਾ ਚਾਹਾਂਗਾ।
오늘 말씀 마치겠습니다.
ਤੁਹਾਡਾ ਧੰਨਵਾਦ।
감사합니다.